Hey guys, welcome to my new vlog. ਤਾਂ ਹੁਣ ਆਪਾਂ ਆਏ ਆ ਕੰਨਿਆ ਮੰਦਰ ਕੋਲ ਭਗਤੇ ਏਸੀ ਲਾਉਣ ਇਨਵਰਟਰ ਦਾ, ਤੇ ਆਪਾਂ ਨੂੰ ਬਾਈ ਨੇ ਕਿਹਾ ਸੀਗਾ ਵੀ ਬਾਈ ਕਿੰਨੇ ਮਿੰਟਾਂ 'ਚ ਆਉਂਗੇ, ਅਸੀਂ 20 ਮਿੰਟਾਂ 'ਚ ਕਿਹਾ ਸੀ ਉਹਨੂੰ।
ਤੇ ਅਸੀਂ 7 ਮਿੰਟਾਂ 'ਚ ਬਈ ਆ ਕੇ ਖੜੇ ਆ, ਤੇ ਆ ਪਿਆ ਵੈਕਮ, ਤੇ ਬਾਈ ਹਜੇ ਏਸੀ ਲੈ ਕੇ ਨਹੀਂ ਆਇਆ ਦੁਕਾਨ ਤੋਂ। ਤੇ ਇਹ ਤੋਂ ਤੁਹਾਨੂੰ ਦੱਸ ਸਕਦੇ ਆ ਵੀ ਸਾਡੀ ਇੰਨੀ ਫਾਸਟ ਸਰਵਿਸ ਆ। ਕਈ ਕਹਿਣਗੇ ਵੀ ਵਿਹਲੇ ਆ ਤਾਂ ਤੁਰੇ ਫਿਰਦੇ, ਛੇਤੀ ਫਾਸਟ ਆ ਬਈ।
ਹੁਣੀ ਹੁਣੀ ਲਾਏ ਸੀ, ਦੋ ਤਿੰਨ ਚਾਰ ਲਾ ਕੇ ਆਏ ਸੀ,
ਇਹੋ ਜਿਹੀ ਕੋਈ ਗੱਲ ਨਹੀਂ ਬਾਈ। ਸਾਡੇ ਕੋਲ ਚਾਰ ਏਸੀ ਅਸੀਂ ਲਾਤੇ, ਪਹਿਲਾਂ ਲਾ ਚੁੱਕੇ ਹਾਂ, ਸਾਡੀਆਂ ਸਟੋਰੀਆਂ, ਵੀਡੀਓ ਤੇ ਸਾਡੇ ਬਲੌਗ ਵੀ ਅਸੀਂ ਆਉਂਦੇ ਹੁੰਦੇ ਆ, ਤੇ ਪਰ ਕਈ ਵਾਰ ਸਾਡਾ ਨਹੀਂ ਟਾਈਮ ਲੱਗਦਾ ਤੇ ਨਹੀਂ ਪਾਉਂਦੇ ਅਸੀਂ।
ਪੰਜਵਾਂ ਲਾਉਣੇ, ਦੇਖ ਸਕਦੇ ਹੋ। ਹਾਂ, ਅੱਜ ਅਸੀਂ ਤੜਕੇ ਦਾ ਬਣਾਇਆ ਨਹੀਂ ਵਲੌਗ, ਹੁਣ ਬਣਾਇਆ।
ਉਹਦੇ ਵਿੱਚ ਉਹਦੇ ਵਿੱਚ ਜੀ ਉਹਦੇ ਵਿੱਚ ਤੁਹਾਡੀ ਕੋਈ ਕਸੂਰ ਨਹੀਂ, ਉਹਦੇ ਵਿੱਚ ਸਾਡਾ ਕਸੂਰ ਆ ਵੀ ਅਸੀਂ ਟਾਈਮ ਕੱਢ ਕੇ ਨਹੀਂ ਬਲੌਗ ਪਾ ਪਾਉਂਦੇ। ਤੇ ਅਸੀਂ ਬਲੌਗ ਬਣਾ ਰਹੇ ਹਾਂ, ਤੇ ਵੀ ਤੁਹਾਨੂੰ ਇੱਕ ਦੱਸਣਾ ਚਾਹੁੰਦੇ, ਖੁਸ਼ਖਬਰੀ ਦੇਣਾ ਚਾਹੁੰਦੇ ਹਾਂ ਵੀ ਸਾਡੇ ਕੋਲ 8 ਟੀਮਾਂ ਹੋ ਚੁੱਕੀਆਂ ਨੇ। ਵੀ ਜੇ ਨਵੇਂ ਮੁੰਡੇ ਹੋਰ ਲੱਗਣਾ ਚਾਹੁੰਦੇ ਆ ਸਟੂਡੈਂਟ, ਤੇ ਅਸੀਂ ਉਹਨਾਂ ਦੀ ਪੇ 9000 ਤੋਂ ਲੈ ਕੇ 15,000 ਦੇ ਵਿੱਚ ਵਿੱਚ ਜ਼ਰੂਰ ਦੇਵਾਂਗੇ।
ਸਟੂਡੈਂਟ,
ਤੇ ਹੋਰ ਬਈ ਹਰਮਨ ਜੀ, ਕੀ ਕਹਿਣਾ ਚਾਹੋਗੇ ਬਾਈ?
ਹੋਰ ਬਸ ਵੀ ਸਟੂਡੈਂਟਾਂ ਨੂੰ ਇਹ ਹੈ ਨਾ ਵੀ ਜੇ ਤੁਸੀਂ ਕੰਮ ਸਿੱਖਣਾ ਤਾਂ ਉਹਦਾ ਪਹਿਲੀ ਗੱਲ ਤਾਂ ਉਹਦਾ ਫੋਨ, ਸਾਰ ਗੱਲ ਦਾ ਖਹਿੜਾ ਛੱਡੋ ਯਾਰ, ਵੈਲੀ ਫੋਨ ਵਗੈਰਾ, ਠੀਕ ਆ।
ਤੇ ਬਾਈ
ਬਾਕੀ ਮੈਨੂੰ ਪਤਾ ਸੈਲਸ ਆਪਣੇ ਹੁੰਦਾ, ਠੀਕ ਆ, ਸੀਕਰੇਟ ਨੰਬਰ ਵੀ ਹੁੰਦੇ ਆ ਹੈਂ।
ਤੇ ਤੈਨੂੰ ਕਿਵੇਂ ਲੱਗਦਾ ਵੀ ਤੂੰ ਕਿੰਨੇ ਟਾਈਮ 'ਚ ਕੰਮ ਸਿੱਖ ਗਿਆ ਤੇ ਵੀ ਹੋਰ ਵੀ ਮੰਨ ਕੇ ਹੱਥ ਖੋਲ ਸਕਦਾ ਵੀ?
ਮੈਨੂੰ ਬਈ ਯਾਰ 15 ਦਿਨ ਹੋ ਗਏ ਸਟੂਡੈਂਟ ਕਲਾਸਾਂ ਲਾਉਂਦੇ ਨੂੰ, ਤੇ ਤੈਨੂੰ ਪਤਾ ਹੀ ਆ, ਦੇਖ ਲਾ ਹੁਣ।
ਤੇ ਹੂੰ ਤੇ ਤੂੰ ਆਪਦੇ ਹਿਸਾਬ ਨਾਲ ਤੇ ਕੰਪੀਟੀਸ਼ਨ ਦੇ ਹਿਸਾਬ ਨਾਲ ਤੂੰ ਕਿਵੇਂ ਕਹਿ ਸਕਦਾ ਵੀ ਅਗਲੇ ਸਾਲ ਵੀ ਮੰਨ ਕੇ ਤੂੰ ਐਂ ਜਮਾਂ ਮੁੰਡੇ ਨੂੰ ਬਈ ਇਹਨੂੰ ਟੌਪ ਕਰਾ ਦੇਣਾ ਇਹ ਮੁੰਡੇ ਨੂੰ।
ਅਗਲੇ ਸਾਲ ਅਗਲੇ ਸਾਲ ਆਪਾਂ ਟੌਪ ਕਰਨਾ, ਉਸਤਾਦ ਤੋਂ ਵੀ ਟੌਪ ਕਰਨਾ।
ਹੂੰ ਹੂੰ ਤੇ ਇਹ ਬੰਦੇ ਵਿੱਚ ਹਿੰਮਤ ਹੋਣੀ ਚਾਹੀਦੀ ਐਂ ਕਹਿਣ ਦੀ ਵੀ ਉਸਤਾਦ ਤੋਂ ਵੀ ਟੌਪ ਕਰਨਾ, ਹੌਸਲਾ ਹੋਣਾ ਚਾਹੀਦਾ।
ਹੌਸਲਾ
ਤੇ ਬਸ ਹੌਸਲੇ ਬਸ ਤੁਸੀਂ ਵੀ ਬਣਾਇਓ ਤੇ ਸਾਡੇ ਨਾਲ ਕੰਟੈਕਟ ਕਰਿਓ ਨਵੇਂ ਮੁੰਡੇ ਜੀ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਰੰਗ ਰੱਖੋ, ਹੌਸਲੇ ਬੁਲੰਦ ਆ,
ਹਾਂ, ਤੇ ਆਹ ਵੇਖ ਲਓ, ਆਹ ਖੜੇ ਹੋ, ਆਹ ਖੜੇ ਆ, ਤੇ 5 ਮਿੰਟਾਂ ਵਿੱਚ ਏਸੀ ਮੰਨ ਕੇ ਲਓ ਦੁਕਾਨ ਤੋਂ ਆ ਰਿਹਾ। ਤੇ ਤੇ ਦੁਕਾਨ ਤੋਂ ਆਊਗਾ ਏਸੀ ਤਾਂ ਅਸੀਂ ਤੁਹਾਨੂੰ ਲਾਉਣ ਦੀ ਵੀ ਬਲੌਗ ਵਿੱਚ ਦਿਖਾਵਾਂਗੇ ਵੀ ਅਸੀਂ ਕਿਵੇਂ ਲਾਉਣੇ ਆ, ਕੀ ਤਰੀਕਾ।
ਹੌਸਲੇ ਬੁਲੰਦ ਆ। ਹਾਂਜੀ,
ਵੀਡੀਓ ਰਾਹੀਂ ਵੀ ਅਸੀਂ ਕਈ ਮੁੰਡਿਆਂ ਨੂੰ ਜਿਹੜੇ ਵੀ ਅਣਜਾਣ ਆ ਉਹਨਾਂ ਨੂੰ ਦੱਸਦੇ ਆ ਵੀ ਐਂ ਕੋਡ ਭਰੀਦਾ, ਆਹ ਚੀਜ਼ ਹੁੰਦੀ ਆ ਵੀ।
ਚੱਲ ਠੀਕ ਆ ਗਾਇਸ, ਮਿਲਦੇ ਆ ਅਗਲੇ ਵਲੌਗ 'ਚ। ਤੇ
ਤੇ ਕਈਆਂ ਮੁੰਡਿਆਂ ਨੂੰ ਬਲੌਗ ਮੰਨ ਕੇ ਕੋਡ ਕਾਰਡ ਦਾ ਵੀ ਨਹੀਂ ਪਤਾ ਹੁੰਦਾ, ਅਸੀਂ ਕੋਡ ਭਰ ਕੇ ਵੀ ਵੀਡੀਓ ਕਾਲ ਰਾਹੀਂ ਰਿਮੋਟ ਬਾਰੇ ਵੀ ਦੱਸਦੇ ਹਾਂ, ਸਾਰਾ ਕੁਝ ਦੱਸੀਦਾ। ਤੇ ਬਾਕੀ ਖੱਡੇ ਦੀ ਵੀ ਜਾਣਕਾਰੀ ਵੀ ਸਾਰੀਆਂ ਅਸੀਂ ਜਾਣਕਾਰੀਆਂ ਬਲੌਗ ਦੇ ਵਿੱਚ ਦੱਸਦੇ ਹਾਂ। ਨਵੇਂ ਮੁੰਡੇ ਸਾਡੇ ਬਲੌਗ ਦੇਖ ਕੇ ਵੀ ਸਿੱਖ ਸਕਦੇ ਆ, ਕਲਾਸਾਂ ਤਾਂ ਬਹੁਤ ਦੂਰ ਦੀ ਗੱਲ ਆ। ਤੇ ਹਾਂ, ਆਨਲਾਈਨ ਕਲਾਸਾਂ ਹੀ ਲਾ ਲਿਆ ਕਰੋ।
ਆਨਲਾਈਨ ਕਲਾਸਾਂ ਹੀ ਲਾ ਲਿਆ ਕਰੋ।
ਤੇ ਹੋ ਸਕਦਾ ਵੀ ਤੁਹਾਡਾ ਭਰਾ ਅਗਲੇ ਸਾਲ ਆਨਲਾਈਨ ਕਲਾਸਾਂ ਵੀ ਲਵਾਵੇ ਜਾਂ ਸਿਆਲਾਂ ਵਿੱਚ ਐਤਕੀ। ਤੇ ਇੱਕ ਆਹ ਸਟੈਂਡ ਜ਼ਰੂਰ ਲਵਾਇਆ ਕਰੋ, ਕੰਧ ਵਾਲਾ ਸਟੈਂਡ ਤੋਂ ਬਿਹਤਰ ਪੀੜ੍ਹੀ ਵਾਲਾ ਜਾਂ ਰਬੜਾਂ ਜ਼ਰੂਰ ਲਵਾਇਆ ਕਰੋ। ਤੇ ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਸਬਸਕ੍ਰਾਈਬ।
ਓਕੇ।
ਬਾਏ।